ਮਰਾਕੋ ਦੇ ਕਾਜ਼ੀਆਂ ਦਾ ਮੁੰਡਾ ਇਬਨ ਬਤੂਤਾ 21 ਸਾਲ ਦੀ ਉਮਰ ਵਿੱਚ ਹੀ ਹੱਜ ਲਈ ਤੁਰ ਪਿਆ ਸੀ। ਉਹ ਇੱਕ ਵਾਰ ਘਰੋਂ ਨਿਕਲਿਆ ਤਾਂ 30 ਸਾਲ ਘਰ ਹੀ ਨਾ ਮੁੜਿਆ। ਘੁੰਮਦਾ ਘੁਮਾਉਂਦਾ ਉਹ ਭਾਰਤ ਕਿੱਦਾਂ ਪਹੁੰਚਿਆ, ਕਿਹੜਾ ਸੁਲਤਾਨ ਉਸ ਦਾ ਸਿਰ ਵੱਢਣਾ ਚਾਹੁੰਦਾ ਸੀ ਤੇ 13ਵੀਂ ਸਦੀ ਵਿੱਚ ਸੁਨੇਹੇ ਭੇਜਣ ਲਈ ਕਿਹੜਾ ਤਰੀਕਾ ਵਰਤਿਆ ਜਾਂਦਾ ਸੀ, ਇਹ ਸਭ ਕੁਝ ਅੱਜ ਤੁਹਾਨੂੰ ਇਸ ਦਿਲਚਸਪ ਵੀਡੀਓ ਵਿੱਚ ਦੇਖਣ ਨੂੰ ਮਿਲੇਗਾ। ਇਬਨ ਬਤੂਤਾ ਦਾ ਜਨਮ 1304 ਵਿੱਚ ਮਰਾਕੋ ਦੇ ਕਾਜ਼ੀਆਂ ਦੇ ਪਰਿਵਾਰ ਵਿੱਚ ਹੋਇਆ ਸੀ। ਉਸ ਨੂੰ ਹੱਜ ਕਰਨ ਤੇ ਬਗਦਾਦ ਵਰਗੇ ਵੱਡੇ ਸ਼ਹਿਰਾਂ 'ਚ ਜਾ ਕੇ ਤਾਲੀਮ ਹਾਸਲ ਕਰਨ ਦੀ ਬੜੀ ਇੱਛਾ ਸੀ। 1325 ਵਿੱਚ ਜਦੋਂ ਉਹ 21 ਸਾਲ ਦਾ ਸੀ ਤਾਂ ਉਸ ਨੇ 1,20,000 ਕਿਲੋਮੀਟਰ ਦਾ ਲੰਬਾ ਸਫ਼ਰ ਤੈਅ ਕਰਨ ਲਈ ਆਪਣੀ ਯਾਤਰਾ ਸ਼ੁਰੂ ਕੀਤੀ। ਭਾਵੇਂ ਕਿ ਉਹ ਕੁਝ ਕੁ ਮਹੀਨਿਆਂ ਦਾ ਸਫ਼ਰ ਸੋਚ ਕੇ ਹੀ ਘਰੋਂ ਨਿਕਲਿਆ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਹੁਣ ਉਹ ਦੁਨੀਆ ਘੁੰਮ ਕੇ ਹੀ ਵਾਪਸ ਪਰਤੇਗਾ। ਕਾਜ਼ੀਆਂ ਦੇ ਪਰਿਵਾਰ 'ਚੋਂ ਹੋਣ ਕਰਕੇ ਉਸ ਨੂੰ ਹਰ ਜਗ੍ਹਾ ਚੰਗਾ ਮਾਣ ਸਤਿਕਾਰ ਮਿਲਦਾ ਸੀ। ਉਹ ਸਭ ਤੋਂ ਪਹਿਲਾਂ ਖੱਚਰ ਤੇ ਸਵਾਰ ਹੋ ਕੇ ਹੱਜ ਲਈ ਰਵਾਨਾ ਹੋਇਆ। ਹੱਜ ਦੇ ਦੌਰਾਨ ਹੀ ਉਸਨੇ ਬਗਦਾਦ ਵਿੱਚ ਹੋਰ ਤਾਲੀਮ ਹਾਸਲ ਕੀਤੀ। ਉਸ ਦੀ ਤਾਲੀਮ ਕਾਰਨ ਹੀ ਬਗਦਾਦ ਤੋਂ ਅੱਗੇ ਜਾਂਦਿਆਂ ਉਹ ਇੱਕ ਕਾਫਲੇ ਦਾ ਕਾਜ਼ੀ ਬਣ ਗਿਆ। ਉਦੋਂ ਹੀ ਰਾਸਤੇ ਵਿੱਚ ਕਿਸੇ ਹਾਜੀ ਨੇ ਉਸ ਨਾਲ ਆਪਣੀ ਧੀ ਦਾ ਵਿਆਹ ਕਰਵਾਉਣ ਦੀ ਪੇਸ਼ਕਸ਼ ਰੱਖੀ। ਰਾਸਤੇ ਵਿੱਚ ਹੀ ਉਸ ਦਾ ਵਿਆਹ ਹੋ ਗਿਆ, ਪਰ ਕੁਝ ਸਮੇਂ ਬਾਅਦ ਹੀ ਉਸ ਦਾ ਆਪਣੇ ਸਹੁਰੇ ਨਾਲ ਕੋਈ ਝਗੜਾ ਹੋ ਗਿਆ, ਜਿਸ ਕਾਰਨ ਜਲਦੀ ਹੀ ਉਸ ਦਾ ਤਲਾਕ ਵੀ ਹੋ ਗਿਆ। 3 ਦਹਾਕਿਆਂ ਵਿੱਚ ਉਸਨੇ 10 ਵਿਆਹ ਕਰਵਾਏ ਅਤੇ ਫਿਰ ਤਲਾਕ ਵੀ ਹੋਏ। ਉਹ ਨਵੀਆਂ-ਨਵੀਆਂ ਥਾਵਾਂ ਦੇਖਣ ਦਾ ਇੰਨਾ ਸ਼ੌਕੀਨ ਸੀ ਕਿ ਉਸਨੇ ਫੈਸਲਾ ਕੀਤਾ ਕਿ ਉਹ ਕਿਸੇ ਵੀ ਰਾਹ ਤੋਂ ਦੁਬਾਰਾ ਨਹੀਂ ਗੁਜ਼ਰੇਗਾ ਤੇ ਹਰ ਵਾਰ ਨਵੇਂ ਰਾਸਤੇ ਤੋਂ ਹੀ ਅੱਗੇ ਜਾਵੇਗਾ। ਉਸਨੇ ਅਗਲੇ 29 ਸਾਲ ਦੁਨੀਆ ਦੀ ਸੈਰ ਕੀਤੀ। ਇਬਨ ਬਤੂਤਾ ਅੰਦਰ ਸਿਆਣਪ ਵੀ ਬਹੁਤ ਸੀ। ਉਹ ਜਾਣਦਾ ਸੀ ਕਿ ਸੰਸਾਰ ਲੈਣ ਦੇਣ ਤੇ ਹੀ ਚੱਲਦਾ ਹੈ, ਇਸ ਲਈ ਕਿਸੇ ਤੋਂ ਕੁਝ ਲੈਣ ਲਈ ਉਸ ਨੂੰ ਕੁਝ ਦੇਣਾ ਵੀ ਪਵੇਗਾ। ਇਸੇ ਲਈ ਉਹ ਜਦੋਂ ਵੀ ਕਿਸੇ ਨਵੇਂ ਦੇਸ਼ ਵਿੱਚ ਜਾਂਦਾ ਤਾਂ ਉੱਥੋਂ ਦੇ ਬਾਦਸ਼ਾਹ ਦੇ ਲਈ ਉਹ ਬਹੁਤ ਸਾਰੇ ਤੋਹਫੇ ਤੇ ਸੁਗਾਤਾਂ ਲੈ ਕੇ ਜਾਂਦਾ ਸੀ। ਉਹ ਹਰ ਦੇਸ਼ ਦੇ ਲੋਕਾਂ ਨਾਲ ਬੜੇ ਸਤਿਕਾਰ ਨਾਲ ਪੇਸ਼ ਆਉਂਦਾ ਸੀ। ਉਹ ਬਾਦਸ਼ਾਹ ਨੂੰ ਜਿੰਨੇ ਤੋਹਫੇ ਤੇ ਸਤਿਕਾਰ ਦਿੰਦਾ, ਬਦਲੇ ਵਿੱਚ ਵਾਪਸ ਜਾਂਦੇ ਸਮੇਂ ਬਾਦਸ਼ਾਹ ਵੀ ਉਸ ਨੂੰ ਬਹੁਤ ਸਾਰੇ ਤੋਹਫੇ ਤੇ ਸਨਮਾਨ ਦੇ ਕੇ ਭੇਜਦਾ। ਬਾਦਸ਼ਾਹ ਉਸ ਦੀ ਤਾਲੀਮ ਅਤੇ ਰੁਤਬੇ ਕਾਰਨ ਵੀ ਉਸ ਨੂੰ ਮਿਲ ਕੇ ਬਹੁਤ ਖੁਸ਼ ਹੁੰਦੇ ਸਨ। ਉਸ ਨੂੰ ਘਰੋਂ ਨਿਕਲਿਆ 7 ਸਾਲ ਹੋ ਚੁੱਕੇ ਸਨ।
ਉਸਨੇ ਦਿੱਲੀ ਸਲਤਨਤ ਦੇ ਬਾਦਸ਼ਾਹ ਮੁਹੰਮਦ ਬਿਨ ਤੁਗਲਕ ਦੀ ਅਮੀਰੀ ਅਤੇ ਭਾਰਤ ਦੀ ਖੂਬਸੂਰਤੀ ਬਾਰੇ ਬਹੁਤ ਸੁਣਿਆ ਹੋਇਆ ਸੀ। ਹੁਣ ਉਹ ਭਾਰਤ ਨੂੰ ਆਪਣੀਆਂ ਅੱਖਾਂ ਨਾਲ ਵੇਖਣਾ ਚਾਹੁੰਦਾ ਸੀ। ਉਹ 1933 ਵਿੱਚ ਅਫਗਾਨਿਸਤਾਨ ਰਾਹੀਂ ਭਾਰਤ ਪਹੁੰਚਿਆ। ਜਦੋਂ ਉਹ ਭਾਰਤ ਦੀ ਸਰਹੱਦ ਅੰਦਰ ਦਾਖਲ ਹੋਇਆ ਤਾਂ ਤੁਗਲਕ ਦੇ ਸੈਨਿਕਾਂ ਨੇ ਉਸ ਨੂੰ ਸਰਹੱਦ ਉੱਤੇ ਹੀ ਰੋਕ ਲਿਆ ਤੇ ਉਸ ਤੋਂ ਕਈ ਸਵਾਲ ਪੁੱਛੇ। ਉਹਨਾਂ ਨੇ ਉਸ ਤੋਂ ਸਭ ਕੁਝ ਪੁੱਛਿਆ ਕਿ ਉਹ ਕਿੱਥੋਂ ਆਇਆ ਹੈ ਤੇ ਦਿੱਲੀ ਕਿਉਂ ਜਾਣਾ ਚਾਹੁੰਦਾ ਹੈ ਅਤੇ ਉਹ ਕੌਣ ਹੈ ਤੇ ਕੀ ਕਰਦਾ ਹੈ। ਸਾਰੇ ਸਵਾਲਾਂ ਤੋਂ ਬਾਅਦ ਉਸ ਦੀ ਰਿਪੋਰਟ ਬਣਾ ਕੇ ਦਿੱਲੀ ਭੇਜੀ ਗਈ ਤੇ ਉਸ ਨੂੰ ਸਰਹੱਦ ਤੇ ਹੀ ਇੰਤਜ਼ਾਰ ਕਰਨ ਲਈ ਕਿਹਾ ਗਿਆ। ਜਦੋਂ ਦਿੱਲੀ ਤੋਂ ਮਨਜ਼ੂਰੀ ਆਈ, ਫੇਰ ਹੀ ਇਬਨ ਬਤੂਤਾ ਨੂੰ ਭਾਰਤ ਵਿੱਚ ਪੈਰ ਰੱਖਣ ਦੀ ਇਜਾਜ਼ਤ ਦਿੱਤੀ ਗਈ। ਹੌਲੀ-ਹੌਲੀ ਉਹ ਯਾਤਰੀ ਵਜੋਂ ਬਹੁਤ ਮਸ਼ਹੂਰ ਹੋ ਗਿਆ ਸੀ ਤੇ ਅਮੀਰ ਵੀ ਹੋ ਗਿਆ ਸੀ। ਦਿੱਲੀ ਪਹੁੰਚ ਕੇ ਇਬਨ ਬਤੂਤਾ ਨੇ ਤੁਗਲਕ ਨੂੰ 30 ਘੋੜੇ, ਊਠ ਤੇ ਹੋਰ ਬਹੁਤ ਸਾਰੇ ਤੋਹਫੇ ਦਿੱਤੇ। ਤੁਗਲਕ ਨੇ ਬਤੂਤਾ ਬਾਰੇ ਪਹਿਲਾਂ ਹੀ ਸੁਣ ਰੱਖਿਆ ਸੀ। ਉਸਨੇ ਬਤੂਤਾ ਦੇ ਦਿੱਲੀ ਪਹੁੰਚਦਿਆਂ ਹੀ ਉਸ ਨੂੰ ਰਾਜਧਾਨੀ ਦਾ ਕਾਜੀ ਬਣਾ ਦਿੱਤਾ ਤੇ ਉਸ ਦੀ 3000 ਦਿਨਾਰ ਤਨਖਾਹ ਤੈਅ ਕਰ ਦਿੱਤੀ। ਇੱਕ ਕਾਜੀ ਵਜੋਂ ਬਤੂਤਾ ਦਾ ਕੰਮ ਫੈਸਲੇ ਲੈਣਾ ਅਤੇ ਸਜ਼ਾ ਦਾ ਐਲਾਨ ਕਰਨਾ ਹੁੰਦਾ ਸੀ। ਜਿਵੇਂ ਕਿ ਉਸ ਸਮੇਂ ਸ਼ਰਾਬ ਪੀਂਦੇ ਫੜੇ ਗਏ ਲੋਕਾਂ ਨੂੰ 8 ਕੌੜਿਆਂ ਦੀ ਸਜ਼ਾ ਸੁਣਾਈ ਜਾਂਦੀ ਸੀ। ਬਤੂਤਾ ਨੇ ਦਿੱਲੀ ਵਿੱਚ ਤੁਗਲਕ ਦਾ ਬਹੁਤ ਸ਼ਾਨਦਾਰ ਸਪੀਡ ਪੋਸਟ ਸਿਸਟਮ ਦੇਖਿਆ, ਅਜਿਹਾ ਉਸਨੇ ਕਿਸੇ ਹੋਰ ਦੇਸ਼ ਵਿੱਚ ਨਹੀਂ ਦੇਖਿਆ ਸੀ। ਤੁਗਲਕ ਦਾ ਸਪੀਡ ਪੋਸਟ ਸਿਸਟਮ ਸੱਚਮੁੱਚ ਹੀ ਵਿਲੱਖਣ ਸੀ। ਇਹ ਰਿਲੇ ਦੌੜ ਵਰਗਾ ਹੁੰਦਾ ਸੀ। ਲੋਕ ਆਪਣਾ ਸੁਨੇਹਾ ਡਾਕਖਾਨੇ ਦੇ ਮੁਲਾਜ਼ਮ ਨੂੰ ਦਿੰਦੇ। ਡਾਕਖਾਨੇ ਦੇ ਮੁਲਾਜ਼ਮ ਦੇ ਹੱਥ ਵਿੱਚ ਘੰਟੀਆਂ ਵਾਲਾ ਇੱਕ ਚੱਕਾ ਹੁੰਦਾ ਸੀ। ਉਹ ਘੰਟੀਆਂ ਵਜਾਉਂਦਾ ਹੋਇਆ 3 ਮੀਲ ਤੱਕ ਦੌੜਦਾ ਸੀ। ਘੰਟੀਆਂ ਦਾ ਖੜਕਾ ਸੁਣ ਕੇ ਲੋਕ ਉਸ ਲਈ ਰਾਹ ਛੱਡ ਦਿੰਦੇ ਸਨ। 3 ਮੀਲ ਦੀ ਦੂਰੀ ਤੇ ਦੂਜਾ ਮੁਲਾਜ਼ਮ ਸੁਨੇਹਾ ਲੈਣ ਲਈ ਪਹਿਲਾਂ ਹੀ ਤਿਆਰ ਖੜਾ ਹੁੰਦਾ ਸੀ ਤੇ ਫਿਰ ਉਹ ਸੁਨੇਹਾ ਲੈ ਕੇ ਅੱਗੇ 3 ਮੀਲ ਦੌੜਦਾ ਤੇ ਉਸ ਤੋਂ ਅੱਗੇ ਹੋਰ ਮੁਲਾਜ਼ਮ ਸੁਨੇਹਾ ਫੜਨ ਲਈ ਤਿਆਰ ਖੜਾ ਹੁੰਦਾ। ਜਦੋਂ ਤੱਕ ਸੁਨੇਹਾ ਆਪਣੀ ਮੰਜ਼ਿਲ ਤੱਕ ਨਾ ਪਹੁੰਚ ਜਾਂਦਾ, ਇਹ ਚੱਕਰ ਇਦਾਂ ਹੀ ਚੱਲਦਾ ਰਹਿੰਦਾ ਸੀ। ਇਸ ਤਰ੍ਹਾਂ ਨਾਲ ਸੁਨੇਹਾ ਪਹੁੰਚਾਉਣ ਦਾ ਸਮਾਂ 15 ਦਿਨ ਤੋਂ ਘਟ ਕੇ 5 ਦਿਨ ਦਾ ਹੋ ਗਿਆ ਸੀ। ਭਾਵੇਂ ਅੱਜ ਦੇ ਸਮੇਂ ਵਿੱਚ ਇਹ ਸੁਣਨ ਵਿੱਚ ਕਿਵੇਂ ਵੀ ਲੱਗੇ, ਪਰ ਉਸ ਸਮੇਂ ਦੇ ਹਿਸਾਬ ਨਾਲ ਇਹ ਬਹੁਤ ਲਾਹੇਵੰਦ ਸੀ। ਬਤੂਤਾ ਨੇ ਤੁਗਲਕ ਦੀ ਮਹਾਨਤਾ ਬਾਰੇ ਤਾਂ ਬਹੁਤ ਸੁਣਿਆ ਸੀ, ਪਰ ਉਸਨੇ ਤੁਗਲਕ ਦਾ ਪਾਗਲਪਨ ਇੱਥੇ ਆ ਕੇ ਦੇਖਿਆ। ਤੁਗਲਕ ਦਾ ਜ਼ਾਲਮ ਚਿਹਰਾ ਹੁਣ ਉਸਦੇ ਸਾਹਮਣੇ ਆ ਰਿਹਾ ਸੀ। ਤੁਗਲਕ ਕਿਸੇ ਵੀ ਸਮੇਂ ਆਪਣੀ ਮਨਮਰਜ਼ੀ ਦੇ ਫੈਸਲੇ ਸੁਣਾ ਦਿੰਦਾ ਸੀ ਤੇ ਜੋ ਕੋਈ ਵੀ ਉਸਦੇ ਫੈਸਲੇ ਦਾ ਵਿਰੋਧ ਕਰਦਾ, ਉਸ ਨੂੰ ਉਹ ਉਸੇ ਵੇਲੇ ਮੌਤ ਦੀ ਸਜ਼ਾ ਸੁਣਾ ਦਿੰਦਾ ਸੀ।
ਜਦੋਂ ਤੁਗਲਕ ਦੇ ਗਵਰਨਰ ਤੇ ਸੈਨਾਪਤੀ ਨੇ ਉਸ ਦੇ ਵਿਰੁੱਧ ਬਗਾਵਤ ਕਰ ਦਿੱਤੀ ਤਾਂ ਤੁਗਲਕ ਹੋਰ ਜ਼ਾਲਮ ਹੋ ਗਿਆ। ਉਸ ਨੇ ਮਾਮੂਲੀ ਜਿਹਾ ਸ਼ੱਕ ਹੋਣ ਤੇ ਹੀ ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਬਤੂਤਾ ਵੀ ਇਸ ਚੱਕਰ ਵਿੱਚ ਫਸਣ ਵਾਲਾ ਸੀ। ਬਤੂਤਾ ਨੇ ਤੁਗਲਕ ਦੇ ਦਰਬਾਰ ਦੇ ਇੱਕ ਅਫਸਰ ਦੀ ਧੀ ਨਾਲ ਵਿਆਹ ਕਰਵਾ ਲਿਆ ਸੀ। ਉਸ ਦਾ ਸਹੁਰਾ ਚੰਗੇ ਰੁਤਬੇ ਵਾਲਾ ਆਦਮੀ ਸੀ, ਪਰ ਤੁਗਲਕ ਵਿਰੁੱਧ ਹੋਈ ਬਗਾਵਤ ਵਿੱਚ ਉਸ ਦਾ ਸਹੁਰਾ ਵੀ ਸ਼ਾਮਲ ਹੋ ਗਿਆ, ਜਿਸ ਕਾਰਨ ਤੁਗਲਕ ਨੇ ਉਸ ਨੂੰ ਮਰਵਾ ਦਿੱਤਾ। ਹੁਣ ਬਤੂਤਾ ਵੀ ਤੁਗਲਕ ਦੇ ਸ਼ੱਕ ਦੇ ਘੇਰੇ ਵਿੱਚ ਆ ਚੁੱਕਾ ਸੀ। ਉਸ ਸਮੇਂ ਬਤੂਤਾ ਤੇ ਇੱਕ ਤੋਂ ਬਾਅਦ ਇੱਕ ਮੁਸੀਬਤ ਪੈ ਰਹੀ ਸੀ। ਹੋਇਆ ਇੰਜ ਕਿ ਬਤੂਤਾ ਇੱਕ ਫਕੀਰ ਨੂੰ ਮੰਨਦਾ ਸੀ। ਉਹ ਫਕੀਰ ਦੁਨੀਆਦਾਰੀ ਤੋਂ ਬਹੁਤ ਦੂਰ ਸੀ ਤੇ ਸੁਲਤਾਨ ਦੇ ਹੁਕਮਾਂ ਨੂੰ ਮੰਨਦਾ ਨਹੀਂ ਸੀ। ਬਸ ਫਿਰ ਗੁੱਸੇ ਵਿੱਚ ਆਏ ਤੁਗਲਕ ਨੇ ਉਸ ਫਕੀਰ ਨੂੰ ਬਹੁਤ ਸਾਰੇ ਤਸੀਹੇ ਦੇ ਕੇ ਉਸ ਦਾ ਸਿਰ ਕਲਮ ਕਰ ਦਿੱਤਾ। ਜੋ ਕੋਈ ਵੀ ਉਸ ਫਕੀਰ ਨੂੰ ਜਾਣਦਾ ਸੀ, ਤੁਗਲਕ ਨੇ ਸਭ ਦੀ ਇੱਕ ਸੂਚੀ ਤਿਆਰ ਕਰਵਾਈ। ਇਬਨ ਬਤੂਤਾ ਦਾ ਨਾਮ ਵੀ ਉਸ ਸੂਚੀ ਵਿੱਚ ਸ਼ਾਮਿਲ ਸੀ। ਤੁਗਲਕ ਨੇ ਬਤੂਤਾ ਨੂੰ ਵੀ ਜੇਲ੍ਹ ਵਿੱਚ ਕੈਦ ਕਰਵਾ ਦਿੱਤਾ। ਬਤੂਤਾ ਨੂੰ ਡਰ ਸੀ ਕਿ ਹੁਣ ਪਤਾ ਨਹੀਂ ਕਦੋਂ ਮੌਤ ਦਾ ਫੁਰਮਾਨ ਆ ਜਾਵੇ। ਬਤੂਤਾ ਦੀ ਤਾਂ ਜਾਨ ਤੇ ਬਣੀ ਪਈ ਸੀ। ਆਖਰ 9 ਦਿਨਾਂ ਬਾਅਦ ਉਹ ਸਮਾਂ ਆ ਗਿਆ ਜਦੋਂ ਬਤੂਤਾ ਨੂੰ ਤੁਗਲਕ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਬਤੂਤਾ ਨੇ ਤੁਗਲਕ ਅੱਗੇ ਫਰਿਆਦ ਕੀਤੀ ਕਿ ਉਹ ਸਭ ਕੁਝ ਛੱਡ ਕੇ ਕਿਸੇ ਫਕੀਰ ਕੋਲ ਗੁਫਾ ਵਿੱਚ ਰਹਿ ਕੇ ਪਸ਼ਚਾਤਾਪ ਕਰਨਾ ਚਾਹੁੰਦਾ ਹੈ। ਉਸ ਨੂੰ ਆਪਣੀਆਂ ਗਲਤੀਆਂ ਲਈ ਪਸ਼ਚਾਤਾਪ ਕਰਨ ਦੀ ਆਗਿਆ ਦਿੱਤੀ ਜਾਵੇ। ਸੁਲਤਾਨ ਨੇ ਉਸ ਦੀ ਬੇਨਤੀ ਮੰਨ ਕੇ ਉਸ ਨੂੰ ਛੱਡ ਦਿੱਤਾ ਤੇ ਉਹ ਅਗਲੇ 5 ਮਹੀਨੇ ਇੱਕ ਫਕੀਰ ਨਾਲ ਗੁਫਾ ਅੰਦਰ ਹੀ ਰਿਹਾ। ਪਰ ਬਤੂਤਾ ਹੁਣ ਭਾਰਤ ਤੋਂ ਦੂਰ ਜਾਣਾ ਚਾਹੁੰਦਾ ਸੀ। ਫਿਰ ਇੱਕ ਦਿਨ ਉਸਨੇ ਸੁਲਤਾਨ ਨੂੰ ਬੇਨਤੀ ਕੀਤੀ ਕਿ ਉਸ ਨੂੰ ਇੱਕ ਵਾਰ ਹੱਜ ਕਰਨ ਦਾ ਮੌਕਾ ਦਿੱਤਾ ਜਾਵੇ। ਪਰ ਤੁਗਲਕ ਦੇ ਮਨ ਵਿੱਚ ਤਾਂ ਕੁਝ ਹੋਰ ਹੀ ਚੱਲ ਰਿਹਾ ਸੀ। ਤੁਗਲਕ ਨੇ ਉਸ ਨੂੰ ਆਪਣਾ ਦੂਤ ਬਣਾ ਕੇ ਆਪਣੇ ਵਿਰੋਧੀ ਮੰਗੋਲ ਸ਼ਾਸਕ ਦੇ ਦਰਬਾਰ ਵਿੱਚ ਚੀਨ ਜਾਣ ਲਈ ਕਿਹਾ। ਬਤੂਤਾ ਦੀ ਹਾਲਤ ਹੁਣ ਇਹ ਸੀ ਕਿ ਮਰਦਾ ਕੀ ਨਾ ਕਰਦਾ। ਤੁਗਲਕ ਨੂੰ ਉਹ ਮਨ੍ਹਾ ਤਾਂ ਕਰ ਨਹੀਂ ਸਕਦਾ ਸੀ। ਇਸ ਲਈ ਬਤੂਤਾ ਮੰਗੋਲਾਂ ਦੇ ਰਾਜ ਵਿੱਚ ਜਾਣ ਲਈ ਤਿਆਰ ਹੋ ਗਿਆ। ਤੁਗਲਕ ਨੇ ਮੰਗੋਲਾਂ ਦੇ ਲਈ ਬਤੂਤਾ ਦੇ ਹੱਥ ਬਹੁਤ ਸਾਰੇ ਤੋਹਫੇ ਭੇਜੇ, ਜਿਸ ਵਿੱਚ 100 ਘੋੜੇ, ਬਹੁਤ ਸਾਰੇ ਭਾਂਡੇ, ਕੱਪੜੇ ਅਤੇ ਹਥਿਆਰ ਸਨ। ਉਸ ਨੇ ਨਾਲ ਹੀ 200 ਗੁਲਾਮ ਅਤੇ ਨੱਚਣ ਗਾਉਣ ਵਾਲੇ ਵੀ ਭੇਜੇ। ਇਸ ਦੇ ਨਾਲ ਹੀ ਉਸਨੇ ਬਤੂਤਾ ਨੂੰ ਰਖਵਾਲੀ ਲਈ ਆਪਣੇ 1000 ਸੈਨਿਕ ਵੀ ਦਿੱਤੇ, ਜੋ ਉਸ ਨੂੰ ਚੀਨ ਦੇ ਸਮੁੰਦਰੀ ਜਹਾਜ਼ ਤੱਕ ਚੜ੍ਹਾ ਕੇ ਗਏ। ਚੀਨ ਜਾਂਦੇ ਸਮੇਂ ਬਤੂਤਾ ਦਾ ਕਾਫਲਾ ਸਮੁੰਦਰੀ ਤੂਫਾਨ ਵਿੱਚ ਘਿਰ ਗਿਆ। ਤੂਫਾਨ ਇੰਨਾ ਭਿਆਨਕ ਸੀ ਕਿ ਉਹਨਾਂ ਦਾ ਇੱਕ ਜਹਾਜ਼ ਤਾਂ ਬਿਲਕੁਲ ਹੀ ਬਰਬਾਦ ਹੋ ਗਿਆ ਤੇ ਦੂਜਾ ਜਹਾਜ਼, ਜਿਸ ਵਿੱਚ ਬਤੂਤਾ ਖੁਦ ਸਵਾਰ ਸੀ, ਕਿਸੇ ਤਰ੍ਹਾਂ ਉਹ ਕਿਨਾਰੇ ਤੇ ਪਹੁੰਚ ਗਿਆ ਤੇ ਤੀਜੇ ਜਹਾਜ਼ ਦੀ ਤਾਂ ਕੋਈ ਖਬਰਸਾਰ ਹੀ ਨਹੀਂ ਮਿਲੀ। ਹੁਣ ਬਤੂਤਾ ਬਿਲਕੁਲ ਇਕੱਲਾ ਤੇ ਕੰਗਾਲ ਹੋ ਚੁੱਕਾ ਸੀ।
ਉਹਨਾਂ ਦਾ ਕਾਫਲਾ, ਦੌਲਤ ਅਤੇ ਤੁਗਲਕ ਦੇ ਸਾਰੇ ਤੋਹਫੇ ਪਾਣੀ ਵਿੱਚ ਰੁੜ੍ਹ ਗਏ ਸਨ। ਬਸ ਇੱਕੋ ਚੀਜ਼ ਹੀ ਬਚੀ ਸੀ, ਉਹ ਸੀ ਬਤੂਤਾ ਦੀ ਜਾਨ। ਪਰ ਕਹਿੰਦੇ ਨੇ, ਜਾਨ ਹੈ ਤਾਂ ਜਹਾਨ ਹੈ। ਸੋ ਬਤੂਤਾ ਨੇ ਫੈਸਲਾ ਕੀਤਾ ਕਿ ਉਹ ਇਕੱਲਾ ਹੀ ਚੀਨ ਜਾਵੇਗਾ। ਪਰ ਇਸ ਵਾਰ ਉਹ ਲੰਮੇ ਰਸਤੇ ਰਾਹੀਂ ਗਿਆ। ਪਹਿਲਾਂ ਉਹ ਮਾਲਦੀਵ ਗਿਆ, ਫਿਰ ਸ਼੍ਰੀਲੰਕਾ ਹੁੰਦਾ ਹੋਇਆ ਚੀਨ ਪਹੁੰਚਿਆ। ਚੀਨ ਤੋਂ ਹੀ ਉਸ ਦੀ ਯਾਤਰਾ ਦੇ ਅੰਤ ਦੀ ਸ਼ੁਰੂਆਤ ਹੋ ਗਈ। ਚੀਨ ਤੋਂ ਵਾਪਸ ਮੋਰਾਕੋ ਪਹੁੰਚਣ ਵਿੱਚ ਵੀ ਉਸ ਨੂੰ 5 ਸਾਲ ਲੱਗ ਗਏ ਸਨ। ਮੋਰਾਕੋ ਪਹੁੰਚ ਕੇ ਹੀ ਉਸਨੇ ਆਪਣਾ ਸਫ਼ਰਨਾਮਾ ਰੋਹੇਲ ਲਿਖਿਆ। ਇਸ ਸਫ਼ਰਨਾਮੇ ਵਿੱਚ ਉਸਦੇ 44 ਦੇਸ਼ਾਂ ਦੇ 29 ਸਾਲਾਂ ਦਾ ਲੇਖਾ ਹੈ, ਜਿਸ ਵਿੱਚ ਉਸਨੇ ਹਰ ਦੇਸ਼ ਤੇ ਉੱਥੋਂ ਦੇ ਸਾਮਰਾਜ ਬਾਰੇ ਬੜੀ ਬਰੀਕੀ ਨਾਲ ਲਿਖਿਆ ਹੈ, ਜੋ ਕਿ ਹਰ ਇਤਿਹਾਸਕਾਰ ਲਈ ਇੱਕ ਅਣਮੁੱਲਾ ਖਜ਼ਾਨਾ ਹੈ। ਧੰਨਵਾਦ।